ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਵੱਧਦੇ ਤਣਾਅ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਐਲਾਨ ਕੀਤਾ ਹੈ। ਕੀ ਐਲਾਨ ਕੀਤਾ ਹੈ, ਕਿਹੜੀ ਐਸੀ ਮੀਟਿੰਗ ਸੱਦ ਲਈ ਹੈ ਕਿ ਜਿਹੜੀ ਜਲਦਬਾਜ਼ੀ 'ਚ ਸੱਦੀ ਗਈ ਹੈ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਘੜੀ ਦੇ ਵਿੱਚ ਪੂਰੇ ਸਿਖਰ ਤੇ ਹੈ। ਅੱਜ ਦੁਪਹਿਰ ਵੇਲੇ ਵੀ ਪਾਕਿਸਤਾਨ ਦੇ ਵੱਲੋਂ ਕਈ ਨਾਕਾਮ ਕੋਸ਼ਿਸ਼ਾਂ ਭਾਰਤ ਨੂੰ ਨਿਸ਼ਾਨਾ ਬਣਾਉਣ ਦੀਆਂ ਕੀਤੀਆਂ ਗਈਆਂ ਨੇ। ਗੋਲੇ ਹੋਣ, ਡਰੋਨ ਹੋਣ, ਜੋ ਵੀ ਹੋਵੇ, ਉਹਨਾਂ ਨੇ ਦਾਗਣ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਨਾਕਾਮ ਕੋਸ਼ਿਸ਼ਾਂ ਨੇ, ਜਿਨ੍ਹਾਂ ਨੂੰ ਪਾਕਿਸਤਾਨ ਦੀਆਂ ਇਹਨਾਂ ਨਾਕਾਮ ਕੋਸ਼ਿਸ਼ਾਂ ਨੂੰ ਭਾਰਤ ਦੇ ਡਿਫੈਂਸ ਸਿਸਟਮ ਨੇ ਬੜੇ ਚੰਗੇ ਤਰੀਕੇ ਦੇ ਨਾਲ ਜਿਹੜਾ ਨਾਕਾਮ ਕੀਤਾ। ਪਰ ਇਸੇ ਵਿਚਕਾਰ ਖਬਰ ਇਹ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਕਦਮ ਚੱਕਿਆ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸਰਬਦਲੀ ਬੈਠਕ, ਸਰਬ ਪਾਰਟੀ ਬੈਠਕ ਜਿਹੜੀ ਆ ਉਹ ਸੱਦੀ, ਅੱਜ ਪੰਜ ਵਜੇ ਉਹ ਹੋਣੀ ਹੈ। ਮੁੱਖ ਮੰਤਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਇਸ ਦੀ ਜਾਣਕਾਰੀ ਦਿੱਤੀ ਹੈ। ਹੁਣ ਇਹਦੀ ਲੋੜ ਕਿਉਂ ਪਈ? ਦਰਅਸਲ ਭਾਰਤ ਸਰਕਾਰ ਨੇ ਕਿਹਾ, ਜੋ ਮੁੱਖ ਮੰਤਰੀ ਦੇ ਲਬੋ ਲਹਿਜੇ ਤੋਂ ਪਤਾ ਲੱਗਿਆ ਕਿ ਸਾਰੇ ਸੂਬਿਆਂ 'ਚ ਮੀਟਿੰਗਾਂ ਕੀਤੀਆਂ ਜਾਣ, ਸੂਬਿਆਂ ਦੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਜਾਂ ਸੂਬਿਆਂ ਦੀਆਂ ਵੱਖ-ਵੱਖ ਜਿਹੜੀਆਂ ਕੌਮੀ ਪਾਰਟੀਆਂ ਕਹਿ ਦਿੰਦੇ ਆਪਾਂ ਜਿਨ੍ਹਾਂ ਨੂੰ, ਉਹ ਪਾਰਟੀਆਂ ਦੀਆਂ ਜਿਹੜੀਆਂ ਰਾਜਨੀਤਿਕ ਇਕਾਈਆਂ ਨੇਗੀਆਂ ਸੂਬਿਆਂ ਦੇ ਅੰਦਰ, ਉਹਨਾਂ ਨੂੰ ਭਰੋਸੇ 'ਚ ਲਿਆ ਜਾਵੇ। ਖਾਸ ਕਰਕੇ ਪੰਜਾਬ ਇੱਕ ਸਰਹੱਦੀ ਸੂਬਾ ਹੈ। ਜੇਕਰ ਅੱਜ ਦੀ ਘੜੀ ਜੇਕਰ ਸਭ ਤੋਂ ਵੱਧ ਨੁਕਸਾਨ ਝੱਲ ਰਿਹਾ ਹੈ ਇਸ ਤਣਾਅ ਦਾ, ਜੰਗ ਵਾਲੇ ਮਾਹੌਲ ਦਾ, ਉਹ ਪੰਜਾਬ ਹੈ। ਪੰਜਾਬ ਦੇ ਹਜ਼ਾਰਾਂ ਲੋਕ ਲੋਕ ਘਰ ਛੱਡਣ ਦੇ ਲਈ ਮਜਬੂਰ ਨੇ, ਰੋਜ਼ ਕਿਸੇ ਕਦੇ ਕਿਸੇ ਪਿੰਡ 'ਚ, ਕਦੇ ਕਿਸੇ ਪਿੰਡ 'ਚ ਸ਼ੈੱਲ ਡਿੱਗ ਰਹੇ ਨੇ। ਤਾਂ ਇਹ ਸਭ ਕਾਸੇ ਨੂੰ ਲੈ ਕੇ ਮੁੱਖ ਮੰਤਰੀ ਵੱਲੋਂ ਜਿਹੜਾ ਸਰਬਦਲੀ ਮੀਟਿੰਗ ਵੀ ਤੇ ਸਰਬ ਧਰਮ ਮੀਟਿੰਗ ਵੀ, ਸਾਰੇ ਧਰਮ ਗੁਰੂਆਂ ਦੇ ਨਾਲ ਮੀਟਿੰਗ ਵੀ ਸੱਦੀ ਗਈ ਹੈ। ਕੀ ਅਪਡੇਟ ਆਪਾਂ ਮੁੱਖ ਮੰਤਰੀ ਦੇ ਮੂੰਹੋਂ ਸੁਣਦੇ ਹਾਂ।
ਦੇਖੋ, ਜਿਸ ਤਰ੍ਹਾਂ ਉਹ ਕਰ ਰਹੇ ਨੇ, ਫਾਇਰਿੰਗ ਵੀ ਕਰ ਰਹੇ ਆ, ਹੁਣ ਤਾਂ ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਗਏ, ਸਿਰਸੇ ਜਿਹੜੀ ਡਿੱਗੀ ਹੈ। ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ, ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ। ਹੁਣ ਤਾਂ ਦਿਨੇ ਵੀ ਹੋ ਗਿਆ, ਸਵਾ ਗਿਆਰਾਂ ਵਜੇ ਪਠਾਨਕੋਟ ਦੀ ਖਬਰ ਹੈ ਏਅਰਫੋਰਸ ਸਟੇਸ਼ਨ ਦੀ। ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ, ਦੂਜੇ ਪਾਸੇ ਕਹਿੰਦੇ ਅਸੀਂ ਤਣਾਅ ਖਤਮ ਕਰਨ ਨੂੰ ਤਿਆਰ ਹਾਂ। ਤੇ ਪਾਕਿਸਤਾਨ ਦਾ ਦੋਹਰਾ ਚਿਹਰਾ ਜਿਹੜਾ ਇਹ ਨਹੀਂ ਚੱਲੂਗਾ। ਔਰ ਅੱਜ ਚਾਰ ਵਜੇ ਸਰਬ ਧਰਮ ਮੀਟਿੰਗ ਰਾਜ ਭਵਨ ਚ ਗਵਰਨਰ ਸਾਹਿਬ ਔਰ ਅਸੀਂ ਉਹਨੂੰ ਜਿਹੜਾ ਬੁਲਾਇਆ, ਔਰ ਪੰਜ ਵਜੇ ਆਲ ਪਾਰਟੀ ਮੀਟਿੰਗ, ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ, ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮੁਫਾਦਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ, ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਆ, ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ। ਸੋ ਚਾਰ ਵਜੇ ਸਰਬ ਧਰਮ ਮੀਟਿੰਗ ਰਾਜ ਭਵਨ 'ਚ, ਪੰਜ ਵਜੇ ਸਰਬ ਪਾਰਟੀ ਮੀਟਿੰਗ ਹੈ ਜੀ।